ਹਾਂਜੀ ਫਿਰ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਆਪਦੇ ਘਰੇ ਬਹੁਤ ਹੀ ਜ਼ਿਆਦਾ ਘੈਂਟ ਹੋਵੋਗੇ। ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ ਆਪਾਂ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਲੋਕਾਂ ਵੱਲੋਂ ਕੀਤੇ ਹੋਏ ਘੈਂਟ ਕਮੈਂਟ ਪੜ੍ਹਦੇ ਹਾਂ।
ਸੋ ਅੱਜ ਕੱਲ੍ਹ ਇਹ ਮੇਰਾ ਫੇਵਰੇਟ ਗਾਣਾ ਆ।
ਹੋ ਪਹਿਲਾ ਗੇਰ ਪਾ ਕੇ ਬਿੱਲੋ ਤੁਰ ਪਈ ਗੱਡੀ, ਦੂਜਾ ਗੇਰ ਪਾ ਕੇ ਪਿੱਛੇ ਦੁਨੀਆ ਛੱਡੀ, ਤੀਜੇ ਗੇਰ ਨਾਲ ਤੁੱਕੀ ਯਾਰਾਂ ਦੇ ਕੱਢੀ, ਚੌਥੇ ਗੇਰ ਨਾਲ ਜ਼ਮਾਨਾ ਹਲਾਇਆ ਨਖਰੋ, ਅਜੇ ਪੰਜਵਾਂ ਦਾ ਗੇਰ।
ਟੈਨਸ਼ਨ ਨਾ ਲੈ, ਪੰਜਵਾਂ ਗੇਅਰ ਪਾ ਕੇ ਰੰਧੀਨ ਮਾਨ ਆ ਰਿਹਾ ਪਿੱਛੋਂ।
ਪਰ ਮੇਰੀ ਗੱਡੀ ਆਟੋਮੈਟਿਕ ਹੈ।
ਆਟੋਮੈਟਿਕ ਤਾਂ ਗੱਡੀ ਹੋਣੀ ਆ, ਪੈਂਤੀ ਲੱਖ ਬੋਲਦਾ।
बात तो सही है।
ਹਜੇ ਪੰਜਵਾਂ ਦਾ ਗੇਰ ਹੀ ਨਹੀਂ ਪਾਇਆ ਨਖਰੋ।
ਚੌਥਾ ਗੇਅਰ ਪਾ ਕੇ ਪੈਂਤੀ ਲੱਖ ਅੰਦਰ ਮਾਰਿਆ, ਜੇ ਪੰਜਵਾਂ ਗੇਅਰ ਪਾਇਆ ਹੁੰਦਾ ਤਾਂ ਗੱਲ ਪੰਤਾਲੀ ਲੱਖ ਤੇ ਪਹੁੰਚ ਜਾਣੀ ਸੀ।
ਹੋ ਪਹਿਲਾ ਗੇਰ ਪਾ ਕੇ ਬਿੱਲੋ ਤੁਰ ਪਈ ਗੱਡੀ, ਦੂਜਾ ਗੇਰ ਪਾ ਕੇ ਪਿੱਛੇ ਦੁਨੀਆ ਛੱਡੀ, ਤੀਜੇ ਗੇਰ ਨਾਲ ਤੁੱਕੀ ਯਾਰਾਂ ਦੇ ਕੱਢੀ, ਚੌਥੇ ਗੇਰ ਨਾਲ ਜ਼ਮਾਨਾ ਹਲਾਇਆ ਨਖਰੋ।
ਹੁਣ ਪੰਜਵਾਂ ਗੇਅਰ ਪਾਉਣ ਤੋਂ ਪਹਿਲਾਂ ਐਂ ਦੱਸ, ਪੈਂਤੀ ਲੱਖ ਕਿੱਧਰੋਂ ਆਇਆ ਨਖਰੋ? ਪੰਜਵਾਂ ਗੇਅਰ ਪਾਇਆ, ਪੈਂਤੀ ਲੱਖ ਭੜਕਾਇਆ।
ਨਾ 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 ਨਾ।
ਹਜੇ ਪੰਜਵਾਂ ਦਾ ਗੇਰ ਹੀ ਨਹੀਂ ਹਜੇ ਪੰਜਵਾਂ ਦਾ ਗੇਰ ਹੀ ਨਹੀਂ ਪਾਇਆ ਨਖਰੋ।
ਪਰ ਮੇਰੀ ਗੱਡੀ ਆਟੋਮੈਟਿਕ ਹੈ।
ਮੰਨਦੇ ਪੰਜਵਾਂ ਗੇਅਰ ਨਹੀਂ ਪਾਇਆ, ਪਰ ਸਿੱਧਾ ਪੈਂਤੀਵੇਂ ਗੇਅਰ ਨੂੰ ਹੱਥ ਪਾਇਆ।
ਹੁਣ ਮੈਨੂੰ ਕਹਿੰਦੀ you can go.
You can go.
ਨਹੀਂ।
ਦਫਾ ਹੋ ਜਾ ਇੱਥੋਂ।
ਹੁਣ ਮੈਨੂੰ ਕਹਿੰਦੀ you can go.
ਨਾ ਨਾ, ਇਦਾਂ ਨਹੀਂ ਕਿਹਾ ਹੋਣਾ, ਉਹ ਕਹਿੰਦੀ ਹੋਣੀ ਜਾ ਜਾ, ਤੁਰ ਜਾ, ਤੁਰ ਜਾ।
ਹੁਣ ਮੈਨੂੰ ਕਹਿੰਦੀ you can go.
ਜੇ ਸ਼ੁੱਧ ਪੰਜਾਬੀ ਚ ਕਹੀਏ, ਉਹ ਕਹਿੰਦੀ ਤਿੱਤਰ ਹੋ ਜਾ। ਐਦੂੰ ਪਹਿਲਾਂ ਕਿ ਛਾਤੀ 'ਚ ਲੱਤਾਂ ਪੈਣ, ਚੱਲ ਜਾ ਇੱਥੋਂ ਬਾਈ ਤੂੰ।
ਹੁਣ ਮੈਨੂੰ ਕਹਿੰਦੀ you can go.
You can go.
ਨਾ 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 ਨਾ।
ਜਾ ਕੇ ਟੱਟੀ ਵਾਲੇ ਹੱਥ ਧੋ ਲੋ। ਬਾਈ ਤੇਰੀ ਆਵਾਜ਼ ਬਹੁਤ ਸੋਹਣੀ ਆ, ਪਰ ਗਰੀਸ ਦਾ ਕੋਲਾ ਮਾਰ ਕੇ ਗਾਇਆ ਕਰ। ਕੁੜੀ ਨੇ ਪੂਰਾ ਜਲੀਲ ਕੀਤਾ, ਪਤੰਦਰ ਨੇ ਜਮਾਂ ਵੀ ਫੀਲ ਨਹੀਂ ਕੀਤਾ।
तुम्हें शर्म है कुछ?
ਜਿਉਂਦੀ ਰਹਿ ਧੀਏ, ਰੱਬ ਤੈਨੂੰ ਸੋਹਣਾ ਜਿਹਾ ਮੁੰਡਾ ਦੇਵੇ। ਉਸੇ ਥਾਂ ਤੇ ਟੱਟੀ ਆ ਜਾਵੇ, ਪਰ ਬੱਲੂ ਵਰਗਾ ਟੈਲੈਂਟ ਨਾ ਆਵੇ ਕਿਸੇ 'ਚ। ਹੈ ਸਾਲੇ ਨੇ ਲੱਕ ਹਿਲਾਉਣ 'ਚ ਤਾਂ ਟੈਂਪੂ ਵੀ ਪਿੱਛੇ ਛੱਡਤੇ। ਬੱਲੂ ਧੀ ਦਾ ਸਤਿਕਾਰ ਕਰੋ, ਪੁੱਤਾਂ ਵਾਂਗੂ ਪਿਆਰ ਕਰੋ। ਆ ਕਿਸੇ ਭੈਣ ਨੇ ਕਮੈਂਟ ਕੀਤਾ, ਮੇਰੀ ਦਾਦੀ ਦੀ ਬਰਸੀ ਨਾ ਹੁੰਦੀ ਤਾਂ ਮੈਂ ਲਾਹਨਤਾਂ ਦੀ ਹਨੇਰੀਆਂ ਲਿਆ ਦੇਣੀਆਂ ਸੀ। ਤਿੰਨਾਂ ਚੋਂ ਬਸ ਬੱਲੂ ਹੀ ਲੱਗਦੀ ਪਈ ਐ ਚੰਬਲੀ ਹੋਈ ਮੁਟਿਆਰ। ਪੰਜਾਬੀਆਂ ਦੀ ਨੋਰਾ ਫਤੇਹੀ ਲੱਗਦੀ ਪਈ ਆ। ਹਾਂਜੀ ਫਿਰ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਜਾਇਓ। ਹੁਣ ਛੇਤੀ ਮਿਲਾਂਗੇ ਤੁਹਾਨੂੰ ਇੱਕ ਹੋਰ ਫਨੀ ਘੈਂਟ ਕਮੈਂਟ ਵਾਲੀ ਵੀਡੀਓ ਵਿੱਚ ਬਹੁਤ ਹੀ ਜਲਦੀ।